ਬਾਈ ਜੀ, ਵੱਡਾ ਐਲਾਨ ਕੀਤਾ ਗਿਆ ਵਾ। 9 ਮਹੀਨੇ ਤੋਂ ਕਿਸਾਨ ਚੁੱਪ ਸੀਗਾ, ਅੱਜ ਕਿਸਾਨ ਜਾਗਿਆ ਵਾ ਤੇ ਹੁਣ ਦਿੱਲੀ ਨੂੰ ਕੁਝ ਗੱਲਬਾਤ ਹੋਈ ਸਾਰੀ ਮੀਟਿੰਗ ਦੇ ਵਿੱਚ।
ਦੇਖੋ, ਅਸੀਂ ਕੋਈ ਵੀ ਚੁੱਪ ਬੈਠੇ ਹੀ ਨਹੀਂ। ਝੋਨੇ ਦੀ ਵਿਕਰੀ ਦਾ ਕੰਮ ਹੈ ਜਿਹੜਾ ਉਹ ਹੋ ਪਾਇਆ, ਲਿਫਟਿੰਗ ਤੁਰ ਪਾਈ ਥੋੜ੍ਹੀ ਜਿਹੀ, ਨਹੀਂ ਤਾਂ ਸਰਕਾਰਾਂ ਨੇ ਤਾਂ ਇਸ ਵਾਰੀ ਸੋਚ ਲਿਆ ਸੀ ਵੀ ਰੋਲ ਦੇਣੇ ਨੇ ਕਿਸਾਨ। ਅਸੀਂ ਸਮਝਦੇ ਹਾਂ ਕਿ ਇਸ ਸੰਘਰਸ਼ ਦੇ ਬਾਵਜੂਦ ਵੀ ਹਾਲੇ ਵੀ ਕਿਸਾਨੀ ਦੀ ਲੁੱਟ ਹੈ ਜਿਹੜੀ ਉਹ ਹੋਈ ਆ, ਔਰ ਇਹ ਸਾਡੇ ਅੰਦਰ ਵਿਚਾਰਾਂ ਨੇ ਕਿ ਇਸ ਨੂੰ ਕਿਸ ਤਰ੍ਹਾਂ ਸਮਝਾਇਆ ਜਾਵੇ। ਇਹ ਮੰਡੀਕਰਨ ਦੇ ਉੱਪਰ ਹਮਲਾ ਹੈ ਪੂਰੀ ਤਰ੍ਹਾਂ ਕਾਰਪੋਰੇਟ ਦਾ, ਔਰ ਸਰਕਾਰਾਂ WTO ਦੀਆਂ ਨੀਤੀਆਂ ਤਹਿਤ ਇਹ ਸਾਰਾ ਕੁਝ ਲਾਗੂ ਕਰ ਰਹੀਆਂ ਨੇ।
ਹੁਣ ਇਹ ਨਵਾਂ ਵਿਵਾਦ ਛਿੜ ਪਿਆ ਵਾ ਕਿ ਝੋਨੇ ਖਰੀਦੀ ਨਹੀਂ ਹੋ ਰਹੀ, ਲਿਫਟਿੰਗ ਨਹੀਂ ਹੋ ਰਹੀ, ਕਿ ਪੰਜਾਬ ਸਰਕਾਰ ਤੁਹਾਡੇ ਨਾਲ ਨਹੀਂ ਹੈਗੀ?
ਦੇਖੋ, ਪੰਜਾਬ ਸਰਕਾਰ ਫੇਲ ਹੋਈ ਹੈ। ਸਾਫ਼ ਕਹਿਣਾ ਹੋਵੇ, ਪੰਜਾਬ ਸਰਕਾਰ ਆਪਣੇ ਉਹਨਾਂ ਵਾਅਦਿਆਂ ਨੂੰ ਪੂਰਾ ਕਰਨ ਤੇ ਫੇਲ ਸਾਬਤ ਹੋਈ ਹੈ। ਹਾਲੇ ਤੱਕ ਸਾਡਾ ਤਾਂ ਜਿਹਨੂੰ ਕਹਿੰਦੇ ਹੁੰਦੇ ਨੇ ਵੀ 100 ਚੋਂ 0 ਨੰਬਰ ਹੈ ਭਰਾਵਾ, ਸਾਫ਼ ਜਿਹੀ ਗੱਲ ਹੈ। ਅਸੀਂ ਸਮਝਦੇ ਹਾਂ ਕਿ ਕਿਸਾਨੀ ਨੂੰ ਹੋਰ ਵੀ ਜ਼ਿਆਦਾ ਇਸ ਸਾਰੇ ਮਾਮਲੇ ਨੂੰ ਸਮਝਣਾ ਪਊਗਾ ਕਿ ਉਹਦੀ ਟੋਟਲ ਅਨਾਜ ਦੀ ਖਰੀਦ ਦੇ ਉੱਪਰ ਹਮਲਾ ਆ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁੰਬਰੀ। ਸ਼ੰਭੂ ਬਾਰਡਰ ਤੇ ਬੈਠੇ ਕਿਸਾਨਾਂ ਦਾ ਐਲਾਨ, ਦਿੱਲੀ ਨੂੰ ਕਰਨਗੇ ਕੂਚ। ਬਾਈ ਜੀ ਨਾਲ ਗੱਲਬਾਤ ਕਰ ਲੈਂਦੇ ਹਾਂ। ਬਾਈ ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਮਿੰਦਰ ਸਿੰਘ ਪਟਿਆਲਾ ਜੀ, ਮੈਂ ਕਿਰਤੀ ਕਿਸਾਨ ਯੂਨੀਅਨ ਦਾ ਸੂਬਾ ਪ੍ਰੈਸ ਸਕੱਤਰ ਹਾਂ, ਕਿਸਾਨ ਮੋਰਚੇ ਦਾ ਮੈਂਬਰ ਹਾਂ।
ਬਾਈ ਜੀ, ਵੱਡਾ ਐਲਾਨ ਕੀਤਾ ਗਿਆ ਵਾ। 9 ਮਹੀਨੇ ਤੋਂ ਕਿਸਾਨ ਚੁੱਪ ਸੀਗਾ, ਅੱਜ ਕਿਸਾਨ ਜਾਗਿਆ ਵਾ ਤੇ ਹੁਣ ਦਿੱਲੀ ਨੂੰ ਕੁਛ ਗੱਲਬਾਤ ਹੋਈ ਸਾਰੀ ਮੀਟਿੰਗ ਦੇ ਵਿੱਚ।
ਦੇਖੋ, ਉਹ ਸਾਥੀ ਸਾਡੇ ਡੱਲੇਵਾਲ ਸਾਹਿਬ ਜਾਂ ਪੰਧੇਰ ਸਾਹਿਬ, ਉਹ ਕਿਸਾਨ ਮੰਗਾਂ ਤੇ ਸਾਡੇ ਨਾਲੋਂ ਵੱਖਰੇ ਢੰਗ ਨਾਲ ਉਹ ਲੜ ਰਹੇ ਨੇ। ਇਹ ਉਹਨਾਂ ਦਾ ਐਲਾਨ ਹੈ। ਸੰਯੁਕਤ ਕਿਸਾਨ ਮੋਰਚੇ ਦਾ ਐਲਾਨ 26 ਨਵੰਬਰ ਨੂੰ ਜ਼ਿਲ੍ਹਾ ਕੇਂਦਰਾਂ ਤੇ ਧਰਨੇ ਦੇਣ ਦਾ ਹੈ ਕਿ ਟ੍ਰੇਡ ਯੂਨੀਅਨ ਨਾਲ ਸਾਂਝੇ ਤੌਰ ਤੇ। ਤੋ ਅਸੀਂ ਅੱਜ ਉਹਦੀ ਤਿਆਰੀ ਸੰਬੰਧੀ ਵਿਉਂਤਬੰਦੀ ਕੀਤੀ ਹੈ। ਉਹ ਸਾਥੀ ਆਪਣਾ ਉਹਨਾਂ ਨੇ ਐਲਾਨ ਕੀਤਾ ਹੈ, ਤੋ ਮੰਗਾਂ ਲਈ ਉਹ ਲੜ ਰਹੇ ਨੇ, ਉਹ ਆਪਣੇ ਢੰਗ ਨਾਲ ਲੜ ਰਹੇ ਨੇ, ਮੁਬਾਰਕ ਹੈ ਉਹਨਾਂ ਨੂੰ, ਲੜਨ।
ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ 6 ਨਵੰਬਰ ਨੂੰ ਜਿਹੜਾ ਕੀ ਹੈ ਕੂਚ ਕੀਤਾ ਜਾਏਗਾ, ਆਪਣੇ ਵਾਹਨ ਨੂੰ ਇੱਥੇ ਰੱਖ ਕੇ ਤੇ ਦਿੱਲੀ ਵੱਲ ਕੂਚ ਕੀਤਾ ਜਾਏਗਾ। ਕੀ ਲੱਗਦਾ ਕਿ ਹਰਿਆਣਾ ਬਾਰਡਰ ਤੇ ਕੂਚ ਕਰ ਪਾਉਣਗੇ?
ਦੇਖੋ, ਇਹ ਵਿਉਂਤਬੰਦੀ ਉਹਨਾਂ ਨੇ ਬਣਾਈ ਹੈ। ਬੇਸਿਕਲੀ ਇਹ ਸਵਾਲ ਉਹਨਾਂ ਫੋਰਮਾਂ ਨੂੰ ਬਣਦਾ ਤੁਹਾਡਾ। ਮੈਂ ਇਸ ਤੇ ਕੀ ਉਹਨਾਂ ਨੇ ਵਿਉਂਤਬੰਦੀ ਬਣਾਈ ਹੈ, ਇਸ ਤੇ ਮੈਂ ਟਿੱਪਣੀ ਕਰਦਾ ਠੀਕ ਨਹੀਂ, ਨਾ ਹੀ ਇਹ ਵਾਜਬ ਹੋਏਗਾ ਟਿੱਪਣੀ। ਉਹਨਾਂ ਨੇ ਆਪਣੀ ਕਾਲ ਦਿੱਤੀ ਹੈ, ਉਹ ਕਰਨਗੇ। ਅਸੀਂ ਇਹ ਜ਼ਰੂਰ ਆਸ ਕਰਦੇ ਹਾਂ ਕਿ ਸਰਕਾਰ ਨੂੰ ਉਹਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ, ਉਹਨਾਂ ਦੀ ਗੱਲ ਸੁਣਨੀ ਚਾਹੀਦੀ ਹੈ, ਔਰ ਜਿਹੜਾ ਤਾਂ ਜੋ ਕਿਸਾਨ ਅਮਨ ਸ਼ਾਂਤੀ ਨਾਲ ਸੁੱਖੀ ਸਾਂਦੀ ਆਪਣੇ ਘਰਾਂ 'ਚ ਜਾਣ।
ਤੁਹਾਡੇ ਵੱਲੋਂ ਜਿਹੜੀ ਕਾਲ ਦਿੱਤੀ ਗਈ ਹੈ, ਕਿਹੜੀ ਕਿਹੜੀ ਮੰਗਾਂ ਨੂੰ ਲੈ ਕੇ ਕਾਲ ਦਿੱਤੀ ਗਈ ਹੈ? 9 ਮਹੀਨੇ ਤੁਸੀਂ ਚੁੱਪ ਬੈਠੇ, ਸਰਕਾਰ ਨਾਲ ਗੱਲਬਾਤ ਹੋਈ, ਪੰਜਾਬ ਸਰਕਾਰ ਨਾਲ ਕੋਈ ਗੱਲਬਾਤ ਹੋਈ?
ਦੇਖੋ, ਅਸੀਂ ਕੋਈ ਵੀ ਚੁੱਪ ਬੈਠੇ ਹੀ ਨਹੀਂ। ਮੈਂ ਤੁਹਾਨੂੰ ਇੱਕ ਪਿਆਰੇ ਵੀਰ ਇਹ ਕਹਿਣਾ ਚਾਹੁੰਦਾ, ਦੇਖੋ, ਕਿਸਾਨ ਮਜ਼ਦੂਰ ਮੋਰਚਾ ਤੇ SKM ਜਿਹੜਾ ਡੱਲੇਵਾਲ ਸਾਹਿਬ ਵਾਲਾ, ਇਹ ਉਹਨਾਂ ਦੀ ਕਾਲ ਹੈ। ਸਾਡਾ SKM ਆਪਣੇ ਢੰਗ ਨਾਲ ਸੰਘਰਸ਼ ਕਰ ਰਹੇ ਆ। ਅਸੀਂ ਵੀ ਸੰਘਰਸ਼ 'ਚ ਲਗਾਤਾਰ ਹੀ ਸੰਘਰਸ਼ ਦੇ ਮੈਦਾਨ 'ਚ ਆ, ਅਲੱਗ-ਅਲੱਗ ਢੰਗ ਨਾਲ ਅਸੀਂ ਵੀ ਜਿਹੜੇ ਸੰਘਰਸ਼ ਕੀਤੇ ਆ। ਹੁਣ ਝੋਨੇ ਦੇ ਸਵਾਲ ਦੇ ਉੱਪਰ ਅਸੀਂ ਲਗਭਗ 5-7 ਵਾਰੀ ਸੰਘਰਸ਼ ਦੀਆਂ ਕਾਲਾਂ ਦੇ ਕੇ ਸੰਘਰਸ਼ ਦੇ ਮੈਦਾਨ 'ਚ ਆਏ ਹਾਂ। ਅਸੀਂ ਸਮਝਦੇ ਹਾਂ ਕਿ ਸੰਘਰਸ਼ ਦੀ ਬਦੌਲਤ ਹੀ ਕੁਛ ਝੋਨੇ ਦੀ ਵਿਕਰੀ ਦਾ ਕੰਮ ਹੈ ਜਿਹੜਾ ਉਹ ਹੋ ਪਾਇਆ, ਲਿਫਟਿੰਗ ਤੁਰ ਪਾਈ ਥੋੜ੍ਹੀ ਜਿਹੀ। ਨਹੀਂ ਤਾਂ ਸਰਕਾਰਾਂ ਨੇ ਤਾਂ ਇਸ ਵਾਰੀ ਸੋਚ ਲਿਆ ਸੀ ਵੀ ਰੋਲ ਦੇਣੇ ਨੇ ਕਿਸਾਨ, ਪੂਰੀ ਤਰ੍ਹਾਂ ਸਾਡੇ ਜਿਹੜਾ ਲੁੱਟ ਕਰਨ ਲਈ ਤਿਆਰ ਸੀ। ਅਸੀਂ ਸਮਝਦੇ ਹਾਂ ਕਿ ਸੰਘਰਸ਼ ਦੇ ਬਾਵਜੂਦ ਵੀ ਹਾਲੇ ਵੀ ਕਿਸਾਨੀ ਦੀ ਲੁੱਟ ਹੈ ਜਿਹੜੀ ਉਹ ਹੋਈ ਆ ਔਰ ਇਹ ਸਾਡੇ ਅੰਦਰ ਵਿਚਾਰਾਂ ਨੇ ਕਿ ਇਸ ਨੂੰ ਕਿਸ ਤਰ੍ਹਾਂ ਸਮਝਾਇਆ ਜਾਵੇ। ਇਹ ਮੰਡੀਕਰਨ ਦੇ ਉੱਪਰ ਹਮਲਾ ਹੈ ਪੂਰੀ ਤਰ੍ਹਾਂ ਕਾਰਪੋਰੇਟ ਦਾ ਔਰ ਸਰਕਾਰਾਂ WTO ਦੀਆਂ ਨੀਤੀਆਂ ਤਹਿਤ ਇਹ ਸਾਰਾ ਕੁਝ ਲਾਗੂ ਕਰ ਰਹੀਆਂ ਨੇ। ਉਸ ਆਰਥਿਕ ਨੀਤੀਆਂ ਨੇ ਜਿਹੜੀਆਂ ਮੰਡੀਕਰਨ ਚੋਂ ਬਾਹਰ ਹੋਣਾ ਹੈ ਅਨਾਜ ਦੀ ਖਰੀਦ ਦੇ ਕੰਮ 'ਚ ਔਰ ਇੱਕ ਕਿਸਮ ਨਾਲ ਜਿਹੜਾ ਜਨਤਕ ਵੰਡ ਪ੍ਰਣਾਲੀ ਆ ਉਹਦਾ ਭੋਗ ਪਾਉਣਾ ਚਾਹੁੰਦੇ ਨੇ। ਉਹ ਸਾਰੇ ਮਾਮਲੇ ਨੂੰ ਕਿਵੇਂ ਕਾਊਂਟਰ ਕਰਨਾ ਹੈ, ਇਹ ਲਗਾਤਾਰ ਸਾਡੇ ਅੰਦਰ ਵਿਚਾਰ ਵੀ ਚੱਲਦਾ ਰਹਿੰਦਾ ਔਰ ਉਹਦੇ ਤੇ ਸੰਘਰਸ਼ ਵੀ ਹੈ ਜਿਹੜਾ ਉਹ ਕਰਦੇ ਰਹਿੰਦੇ ਆ।
ਤੁਹਾਡੀ ਕੋਈ ਸਰਕਾਰ ਦੇ ਨਾਲ ਗੱਲਬਾਤ ਹੋਈ, ਭਗਵੰਤ ਮਾਨ PM ਨਾਲ ਕੋਈ?
ਪਿਛਲੇ ਮਹੀਨੇ ਜਦੋਂ ਅਸੀਂ ਚੰਡੀਗੜ੍ਹ ਧਰਨਾ ਰੱਖਿਆ ਸੀਗਾ ਕਿਸਾਨ ਭਵਨ, 2 ਦਿਨ ਉੱਥੇ ਸਾਨੂੰ ਰੋਕਿਆ ਗਿਆ, ਬੈਠੇ ਆ, ਤਾਂ 19 ਤਰੀਕ ਨੂੰ ਮੁੱਖ ਮੰਤਰੀ ਸਾਹਿਬ ਨਾਲ ਗੱਲ ਹੋਈ ਸੀ, ਜਿਹਦੇ 'ਚ ਝੋਨੇ ਦੀ ਖਰੀਦ ਦੇ ਮਾਮਲੇ ਹੀ ਜਿਹੜੇ ਜ਼ਿਆਦਾ ਉਠਾਏ ਗਏ ਸੀਗੇ ਵੀ ਬਈ ਅਸੀਂ ਉਦੋਂ ਉਹਨਾਂ ਨੂੰ ਕਿਹਾ ਸੀਗਾ ਵੀ ਬਾਕੀ ਮੰਗਾਂ 'ਤੇ ਬੈਠਾਂਗੇ ਫੇਰ, ਕਿਉਂਕਿ ਅਸੀਂ ਹਰ ਖੇਤ ਤੱਕ ਨਹਿਰੀ ਪਾਣੀ, ਹਰ ਘਰ ਤੱਕ ਪੀਣ ਵਾਲਾ ਸਾਫ਼ ਪਾਣੀ, ਇਹ ਸਾਡੀਆਂ ਮੰਗਾਂ ਹੈਗੀਆਂ। ਅਸੀਂ ਇੰਡੋ ਪਾਕ ਟਰੇਡ ਹੈ ਜਿਹੜਾ ਉਹ ਸੜਕੀ ਲਾਂਘਿਆਂ ਰਾਹੀਂ ਖੋਲ੍ਹਣ ਦੀ ਮੰਗ ਵੀ ਉਠਾਉਂਦੇ ਹਾਂ। ਇਸ ਤੋਂ ਇਲਾਵਾ ਪੰਜਾਬ 'ਚ ਕਰਜ਼ਾ ਮੁਕਤੀ ਦੇ ਸਵਾਲ ਦੇ ਉੱਪਰ ਵੀ ਅਸੀਂ ਮੰਗ ਰੱਖੀ ਹੋਈ ਹੈ ਕਿ ਪੰਜਾਬ ਸਰਕਾਰ ਇਸ ਮਾਮਲੇ ਨੂੰ ਹੱਲ ਕਰੇ ਔਰ ਇਹਦੇ ਨਾਲ ਨਾਲ ਸਾਡੀਆਂ ਕੋਆਪਰੇਟਿਵ ਸੁਸਾਇਟੀਆਂ ਜਿਹੜਾ ਭ੍ਰਿਸ਼ਟਾਚਾਰ ਫੈਲਿਆ ਉਸ ਨੂੰ ਨੱਥ ਪਾ ਕੇ ਕੋਆਪਰੇਟਿਵ ਮੂਵਮੈਂਟ ਨੂੰ ਸਟਰੈਂਥਨ ਕਰਨ ਦੀ, ਸਹਿਕਾਰੀ ਮੂਵਮੈਂਟ ਨੂੰ ਸਟਰੈਂਥਨ ਕਰਨ ਦੀ ਮੰਗ ਵੀ ਹੈ ਜਿਹੜੀ ਸਾਡੀ ਉਠਾਈ ਹੋਈ ਹੈ। MSP, ਕਰਜ਼ਾ ਮੁਕਤੀ, ਇਹ ਸਾਡੀਆਂ ਮੰਗਾਂ ਹੈਗੀਆਂ ਹੀ ਨੇ। ਇਹ ਮੰਗਾਂ ਤੇ ਅਸੀਂ ਪੰਜਾਬ ਸਰਕਾਰ ਨਾਲ ਕਿਹਾ ਸੀ ਵੀ ਤੁਹਾਡੇ ਨਾਲ ਇਸ ਤੋਂ ਬਾਅਦ ਬੈਠਾਂਗੇ। ਫੌਰੀ ਮੁੱਦਾ ਸਾਡਾ ਇਹ ਹੈ ਕਿ ਲਿਫਟਿੰਗ ਹੋਵੇ ਔਰ ਝੋਨਾ ਨਿਰਵਿਘਨ ਖਰੀਦ ਹੋਵੇ ਔਰ ਕਿਸਾਨ ਦੀ ਲੁੱਟ ਨਾ ਹੋਵੇ।
ਪੰਜਾਬ ਸਰਕਾਰ ਦੇ ਵੱਲੋਂ ਜਦੋਂ ਪਾਰਟੀ ਆਣੀ ਸੀਗੀ, ਉਦੋਂ ਵਾਅਦੇ ਕੀਤੇ ਗਏ ਸੀ ਕਿਸਾਨ ਦੇ ਹੱਕ ਦੇ ਵਿੱਚ ਕਿ ਕਿਸਾਨਾਂ ਨੂੰ ਜਿਹੜਾ ਕਿ ਮੁਆਵਜ਼ਾ ਮਿਲੇਗਾ, ਜਿਹੜੀ MSP ਮਿਲਣਗੀਆਂ, ਅਤੇ ਹੁਣ ਇਹ ਨਵਾਂ ਵਿਵਾਦ ਛਿੜ ਪਿਆ ਵਾ ਕਿ ਝੋਨੇ ਖਰੀਦੀ ਨਹੀਂ ਹੋ ਰਹੀ, ਲਿਫਟਿੰਗ ਨਹੀਂ ਹੋ ਰਹੀ। ਕਿ ਪੰਜਾਬ ਸਰਕਾਰ ਤੁਹਾਡੇ ਨਾਲ ਨਹੀਂ ਹੈਗੀ?
ਦੇਖੋ, ਪੰਜਾਬ ਸਰਕਾਰ ਫੇਲ ਹੋਈ ਹੈ, ਸਾਫ਼ ਕਹਿਣਾ ਹੋਵੇ ਪੰਜਾਬ ਸਰਕਾਰ ਆਪਣੇ ਉਹਨਾਂ ਵਾਅਦਿਆਂ ਨੂੰ ਪੂਰਾ ਕਰਨ ਤੇ ਫੇਲ ਸਾਬਤ ਹੋਈ ਆ। ਹਾਲੇ ਤੱਕ ਸਾਡਾ ਤਾਂ ਜਿਹਨੂੰ ਕਹਿੰਦੇ ਹੁੰਦੇ ਨੇ ਵੀ 100 ਚੋਂ 0 ਨੰਬਰ ਹੈ ਭਰਾਵਾ, ਸਾਫ਼ ਜਿਹੀ ਗੱਲ ਹੈ, ਹੈ ਨਾ। ਤੋ ਇਸ ਸਾਰੇ ਮਾਮਲੇ 'ਚ ਇਸ ਨੂੰ ਅਸੀਂ ਕਿਸਾਨਾਂ ਨੂੰ ਲਗਾਤਾਰ ਜਾਗਰੂਕ ਕਰ ਰਹੇ ਹਾਂ ਤਾਂ ਜੋ ਜਿਹੜਾ ਇਹ ਹਮਲਾ ਆ, ਜੇ ਸਰਕਾਰਾਂ ਬਾਂਹ ਨਹੀਂ ਫੜਦੀਆਂ ਤਾਂ ਕਿਸਾਨ ਸੰਘਰਸ਼ ਦੇ ਰਾਹੀਂ ਸਰਕਾਰਾਂ ਨੂੰ ਮਜਬੂਰ ਕਰੇ ਕਿ ਉਹ ਬਾਂਹ ਫੜਨ ਲਈ ਤੁਰਨ ਅੱਗੇ ਨੂੰ। ਔਰ ਅਸੀਂ ਜਿੰਨਾ ਕੁ ਸੰਘਰਸ਼ ਕੀਤਾ ਆ, ਜਿੰਨਾ ਕਿਸਾਨਾਂ ਨੇ ਸਾਡਾ ਸਾਥ ਦਿੱਤਾ, ਉਸ ਹਿਸਾਬ ਨਾਲ ਉਨੀ ਕੁ ਚੀਜ਼ ਹੈ ਜਿਹੜੀ ਇਸ ਵਾਰੀ ਉਹ ਉਨਾ ਕੁ ਚੱਲ ਪਈ ਆ। ਅਸੀਂ ਸਮਝਦੇ ਹਾਂ ਕਿ ਕਿਸਾਨੀ ਨੂੰ ਹੋਰ ਵੀ ਜ਼ਿਆਦਾ ਇਸ ਸਾਰੇ ਮਾਮਲੇ ਨੂੰ ਸਮਝਣਾ ਪਊਗਾ ਕਿ ਉਹਦੀ ਟੋਟਲ ਅਨਾਜ ਦੀ ਖਰੀਦ ਦੇ ਉੱਪਰ ਹਮਲਾ ਆ, ਟੋਟਲ ਜਿਹੜਾ ਜਨਤਕ ਵੰਡ ਪ੍ਰਣਾਲੀ ਦੇ ਉੱਪਰ ਹਮਲਾ ਆ, ਤੇ ਜੇ ਹਮਲਾ ਬਰਕਰਾਰ ਰਹਿੰਦਾ ਤਾਂ ਲਾਜ਼ਮੀ ਤੌਰ ਤੇ ਇਕੱਲਾ ਇਸ ਵਾਰੀ ਝੋਨੇ ਦਾ ਨਹੀਂ, 6 ਮਹੀਨਿਆਂ ਨੂੰ ਕਣਕ ਆਈ ਖੜੀ, ਫਿਰ ਅਗਲੇ ਸਾਲ ਅਗਲੀ ਫਸਲ ਆਈ ਖੜੀ, ਇਹ ਸਾਰੇ ਦੇ ਮੰਡੀਕਰਨ ਸਿਸਟਮ 'ਚ ਸਾਨੂੰ ਸਮੱਸਿਆਵਾਂ ਆਉਣਗੀਆਂ। ਸਾਨੂੰ ਇੱਕ ਸਮਝਾਉਣਾ, ਜਾਗਰੂਕ ਕਰਨਾ ਪਊਗਾ ਕਿ ਇੱਕ ਵੱਡਾ ਹਮਲਾ ਸਾਡੀਆਂ ਬਰੂਹਾਂ ਤੇ ਹੈ, ਇਸ ਲਈ ਵੀ ਸਾਨੂੰ ਕਮਰ ਕੱਸੇ ਆ ਜਿਹੜੇ ਕਰਨੇ ਪੈਣ।
ਪੰਜਾਬ ਦਾ ਕਿਸਾਨ ਅੱਜ ਪੰਜਾਬ ਦੇ ਵਿੱਚ ਲੜ ਰਿਹਾ, ਪਰ ਪੰਜਾਬ ਸਰਕਾਰ ਨੂੰ ਕੋਈ ਪਰਵਾਹ ਨਹੀਂ।
ਅਸੀਂ ਤਾਂ ਇਹੀ ਸਮਝਦੇ ਹਾਂ ਕਿ ਪੰਜਾਬ ਸਰਕਾਰ ਨੂੰ ਕੋਈ ਪਰਵਾਹ ਨਹੀਂ। ਪੰਜਾਬ ਸਰਕਾਰ ਨੇ ਤਾਂ ਇੱਕ ਕਿਸਮ ਨਾਲ ਝੁੱਗਾ ਚੋੜ ਕਰਤਾ। ਅਸੀਂ ਸੁੱਤੀ ਸਰਕਾਰ ਨੂੰ ਆਪਣੇ ਸੰਘਰਸ਼ ਨਾਲ ਜਗਾਇਆ ਔਰ ਉਦੋਂ ਫਿਰ ਅੱਕੀ ਪਲਾਈ ਹੱਥ ਮਾਰੇ ਨੇ। ਅਗਲੀ ਵਾਰੀ ਪਹਿਲਾਂ ਹੀ ਪੇਸ਼ਬੰਦੀਆਂ ਕਰਾਂਗੇ ਜਰਾ।
ਹਾਲਾਂਕਿ ਹਰਿਆਣਾ ਦੇ ਵਿੱਚ ਝੋਨੇ ਦੀ ਫਸਲ ਖਰੀਦ ਹੋ ਰਹੀ ਹੈ ਡਬਲ।
ਦੇਖੋ, ਡਬਲ ਇੰਜਨ ਸਰਕਾਰ ਹੈ, ਕੇਂਦਰ ਸਰਕਾਰ ਦਾ ਪੰਜਾਬ ਨਾਲ ਮਤਰੇਈ ਮਾਂ ਵਾਲਾ ਸਲੂਕ ਕਰ ਰਹੀ ਹੈ। ਉਹਨਾਂ ਦੇ ਮਨ 'ਚ ਕਿੜ ਹੈ ਕਿ ਵੀ ਇਹਨਾਂ ਨੇ ਤਿੰਨ ਕਾਨੂੰਨਾਂ ਦੇ ਖਿਲਾਫ ਅੰਦੋਲਨ ਕਿਉਂ ਖੜਾ ਕੀਤਾ, ਪੰਜਾਬੀਆਂ ਨਾਲ ਇਹ ਕਿੜ ਹੈ ਉਹਨਾਂ ਦੀ। ਔਰ ਇਸੇ ਕਿੜ 'ਚੋਂ ਕੱਲਾ ਕੱਲਾ ਝੋਨੇ ਦਾ ਸਵਾਲ ਨਹੀਂ, ਪੰਜਾਬ ਦੀ ਜਿਹੜੀਆਂ ਵੀ ਮੁੱਦੇ ਨੇ, ਚਾਹੇ ਉਹ ਚੰਡੀਗੜ੍ਹ ਵਾਲਾ ਸਵਾਲ ਹੈ ਜਾਂ ਕੁਝ ਹੋਰ ਸਵਾਲ ਨੇ, ਉਹ ਸਾਰੇ ਸਵਾਲਾਂ ਤੇ ਕੇਂਦਰ ਸਰਕਾਰ ਪੰਜਾਬ ਵਿਰੋਧੀ ਰੁਖ ਲੈ ਰਹੀ ਆ। ਔਰ ਇਹ ਪੰਜਾਬੀ ਆਵਾਮ ਨੂੰ ਜਾਗਣਾ ਪਏਗਾ। ਸੰਯੁਕਤ ਕਿਸਾਨ ਮੋਰਚਾ ਕੁਝ ਐਸੀਆਂ ਮੰਗਾਂ ਜਿਹਦੇ 'ਚ ਹਰ ਖੇਤ ਤੱਕ ਨਹਿਰੀ ਪਾਣੀ, ਹਰ ਘਰ ਤੱਕ ਪੀਣ ਵਾਲਾ ਸਾਫ਼ ਪਾਣੀ, ਇਹ ਸਾਡਾ ਏਜੰਡਾ ਆ। ਅਸੀਂ ਆਹ ਵਿਹਲੇ ਹੋ ਲਈਏ, ਉਸ ਤੋਂ ਬਾਅਦ 'ਚੋਂ ਇਹਨਾਂ ਤੇ ਵਿਉਂਤਬੰਦੀ ਕਰਨੀ ਆ ਅਸੀਂ।
ਤੇ ਅੱਜ ਮੀਟਿੰਗ ਦੇ ਵਿੱਚ ਕਿਸ ਝੋਨੇ ਦੀ ਮੀਟਿੰਗ ਨੂੰ ਲੈ ਕੇ ਆਇਆ, ਕੀ ਸਿੱਟੇ ਨਿਕਲੇ, ਕੀ ਗੱਲਬਾਤ ਹੋਈ ਅੱਜ?
ਅਸੀਂ 26 ਤਰੀਕ ਨੂੰ ਜ਼ਿਲ੍ਹਾ ਕੇਂਦਰਾਂ ਤੇ ਧਰਨੇ ਦੇਣ ਜਾ ਰਹੇ ਹਾਂ, ਜਿਹਦੇ 'ਚ ਪੁਰਾਣੀਆਂ ਰਹਿੰਦੀਆਂ ਮੰਗਾਂ ਨੇ, MSP ਦਾ ਸਵਾਲ ਹੈ, ਕਰਜ਼ਾ ਮੁਕਤੀ ਸਵਾਲ ਹੈ, ਫਸਲੀ ਬੀਮਾ ਯੋਜਨਾ ਆ, ਬਿਜਲੀ ਐਕਟ ਦੀ ਸੋਧ ਹੈ ਜਿਹੜੀ ਉਹਦੇ ਖਿਲਾਫ ਹੈ, ਜਿਹਦੇ 'ਚੋਂ ਸਮਾਰਟ ਚਿਪ ਮੀਟਰ ਨਿਕਲ ਰਹੇ ਨੇ, ਉਹਨਾਂ ਸਾਰੀਆਂ ਗੱਲਾਂ ਦੇ ਖਿਲਾਫ, ਪਲੱਸ ਟ੍ਰੇਡ ਯੂਨੀਅਨ ਦੀਆਂ ਤਿੰਨ ਚਾਰ ਮੰਗਾਂ ਨੇ, ਕਿਉਂਕਿ ਜੁਆਇੰਟ ਕਾਲ ਹੈ, ਉਹਨਾਂ ਦੇ ਚਾਰ ਲੇਬਰ ਕੋਡ ਆ, ਉਹਦਾ ਵਿਰੋਧ ਹੈ ਸਾਡਾ ਵੀ ਉਹ ਵਾਪਸ ਲਏ ਜਾਣ, ਪਬਲਿਕ ਸੈਕਟਰ ਦਾ ਨਿੱਜੀਕਰਨ ਨਾ ਕੀਤਾ ਜਾਵੇ। ਇਸ ਦੇ ਇਲਾਵਾ DAP ਦਾ ਸਵਾਲ ਹੈ ਜਾਂ ਜਿਹੜੀ ਕਾਟ ਲੱਗੀ ਹੈ ਹੁਣ ਕਿਸਾਨਾਂ ਨੂੰ, ਉਹ ਕਾਟ ਦਾ ਜਿਹੜਾ ਬਣਦਾ ਮੁਆਵਜ਼ਾ ਉਹ ਦੇਣ ਦੀ ਮੰਗ ਹੈ। ਇਹ ਸਾਰੀਆਂ ਮੰਗਾਂ ਅਸੀਂ ਨਾਲੋਂ ਨਾਲ ਇਸ ਵਾਰੀ ਇਹ ਉਠਾਵਾਂਗੇ।
26 ਦੀ।
26 ਨੂੰ ਅਸੀਂ ਕਹਿ ਰਹੇ ਹਾਂ ਕਿ ਕਿਉਂਕਿ ਹੁਣ ਜਿਹੜਾ ਝੋਨੇ ਦੀ ਹਾਲ ਇਹ ਹੈ ਵੀ ਹਾਲੇ ਵੀ ਜਿੰਨੀ ਕੁ ਫਸਲ ਰਹਿੰਦੀ ਹੈ ਤਾਂ ਮੋਇਸਚਰ ਜਿੱਥੋਂ ਤੱਕ ਚਲਾ ਗਿਆ ਤਾਂ ਉਹ ਕਿਸਾਨ ਤਾਂ ਬਹੁਤ ਬੁਰੀ ਤਰ੍ਹਾਂ ਲੁੱਟਿਆ ਜਾ ਰਿਹਾ। ਮੋਇਸਚਰ ਦਾ ਸਵਾਲ, ਰਿਲੈਕਸੇਸ਼ਨ ਦੇਣੀ ਚਾਹੀਦੀ ਹੈ, ਬਾਈ ਮੋਇਸਚਰ ਤੇ ਝੋਨਾ ਚੱਕਿਆ ਜਾਣਾ।
ਬਰਸਾਤਾਂ ਦਾ ਮੌਸਮ ਵੀ ਅੱਗੇ ਤੇ ਬਾਈ ਜੀ, ਬਰਸਾਤਾਂ ਦਾ ਮੌਸਮ ਵੀ ਅੱਗੇ, ਝੋਨੇ ਦੀ ਖਰੀਦ ਅੱਗੇ ਹੀ ਬੜੀ ਘੱਟ ਹੈ, ਸਰਕਾਰ ਲਿਫਟਿੰਗ ਨੂੰ ਕੁਛ ਰਾਹ ਨਹੀਂ ਦਿਖਾ ਰਹੀ ਹੈ, ਕਿਸਾਨ ਕਿੱਥੇ ਜਾਵੇ?
ਅੱਜ 75 ਸਾਲ ਹੋ ਗਏ, 76 ਆਜ਼ਾਦ ਹੋਇਆਂ ਨੂੰ। ਇੰਨੀ ਬੁਰੀ ਹਾਲਤ ਕਿਸੇ ਸਾਲ ਨਹੀਂ ਹੋਈ ਜਿੰਨੀ ਅੱਜ 75 ਸਾਲ ਅੱਜ ਕਿਸਾਨ ਮੰਡੀਆਂ 'ਚ ਰੁਲ ਰਿਹਾ ਔਰ ਖੇਤਾਂ 'ਚ ਰੁਲ ਰਿਹਾ। ਹਲੇ ਮੰਡੀਆਂ 'ਚ 20-25% ਮਾਲ ਪਿਆ ਵਿਕਣੋਂ ਅਤੇ ਜਿਹੜਾ ਲਿਫਟ ਹੋਣ ਵਾਲੀ ਆ ਉਹ ਤਾਂ ਬਹੁਤ ਜ਼ਿਆਦਾ ਪਈ ਆ। ਹਲੇ ਖੇਤਾਂ 'ਚ ਵੀ ਝੋਨਾ ਜਿਹੜਾ ਖੜ੍ਹਾ, ਜਿਹੜਾ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਕਹਿੰਦਾ ਸੀ ਇਹ ਬਈ ਅਸੀਂ ਦਾਣਾ ਦਾਣਾ ਚੱਕਾਂਗੇ, ਅੱਜ ਉਹੀ ਕਿਸਾਨ ਉਹਨਾਂ ਦੇ ਕੱਟ ਲੱਗ ਰਹੇ ਨੇ, ਕਿਉਂਕਿ ਹੁਣ ਠੰਡ ਆ ਗਈ ਆ, ਬਰਸਾਤਾਂ ਆ ਗਈਆਂ ਨੇ, ਮੌਇਸਚਰ ਵੱਧਦਾ ਜਾ ਰਿਹਾ ਅਤੇ ਉਹ ਝੋਨਾ ਵਿਕ ਨਹੀਂ ਰਿਹਾ, ਉਵੇਂ ਮੰਡੀਆਂ 'ਚ ਪਿਆ। ਇਹੀ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਮੈਂ MSP ਮੂੰਗੀ 'ਤੇ ਦਊਂਗਾ, ਬਾਸਮਤੀ 'ਤੇ ਦਊਂਗਾ ਔਰ ਮੱਕੀ 'ਤੇ ਦਊਂਗਾ। ਅੱਜ ਤੱਕ ਉਹਨੇ ਕੋਈ ਕੁਛ ਨਹੀਂ ਕੀਤਾ। ਅਤੇ ਸੈਂਟਰ ਸਰਕਾਰ ਜਿਹੜੇ ਸਾਡੀਆਂ ਮੰਗਾਂ ਰਹਿੰਦੀਆਂ ਸੀਗੀ, ਸ਼ੰਭੂ ਬਾਰਡਰ ਤੋਂ ਅਸੀਂ ਮਨਾ ਕੇ ਆਏ ਸੀ, ਕਾਲੇ ਕਾਨੂੰਨ ਬੰਦ ਕਰਾ ਕੇ ਆਏ ਸੀ, ਉਹ ਮੰਗਾਂ ਸਾਡੀਆਂ ਅਧੂਰੀਆਂ ਪਈਆਂ ਨੇ। ਉਹੀ ਮੰਗਾਂ ਅਸੀਂ ਲੈ ਕੇ 26 ਨਵੰਬਰ ਨੂੰ ਡੀਸੀਆਂ ਨੂੰ ਮੰਗ ਪੱਤਰ ਦੇਣਾ 11 ਤੋਂ 3 ਵਜੇ 1 ਵਜੇ ਤੱਕ। ਅਤੇ ਇਹ ਸਾਰਾ ਪ੍ਰੋਗਰਾਮ ਜਿਹੜਾ ਸੈਂਟਰ ਸਰਕਾਰ ਆ ਉਹ ਵੀ ਸਾਡੇ ਤੋਂ ਬਦਲੇ ਲੈ ਰਹੀ ਨੇ ਵੀ ਇਹਨਾਂ ਨੇ ਇੰਨਾ ਸੰਘਰਸ਼ ਕਰਕੇ ਕਾਲੇ ਕਾਨੂੰਨ ਵਾਪਸ ਕੀਤੇ ਨੇ, ਉਹ ਲਾਗੂ ਕਰਨ ਲੱਗੀ ਹੋਈ ਆ, ਵਿੰਗੇ ਟੇਢੇ ਢੰਗ ਨਾਲ ਉਹ ਲਾਗੂ ਕਰਨ ਲੱਗੀ ਹੋਈ ਆ। ਅਸੀਂ ਉਹ ਕਦੇ ਵੀ ਜਿਵੇਂ ਅੱਜ ਜਿਹੜਾ ਫੈਸਲਾ ਹੋਇਆ ਵੀ ਟ੍ਰੇਡ ਯੂਨੀਅਨ ਸਾਰੀਆਂ ਇਕੱਠੀਆਂ ਹੋ ਕੇ ਅਤੇ ਉਹ 26 ਤਰੀਕ ਨੂੰ ਸਾਰੇ ਮੈਮੋਰੰਡਮ ਦੇਣਗੇ।
ਸੋ ਬਿਲਕੁਲ ਗੱਲਬਾਤ ਕਰਦੇ ਦੌਰਾਨ ਅੱਜ ਮੀਟਿੰਗ ਬੈਠੀ ਸੀਗੀ Ludhiana ਦੇ ਵਿੱਚ ਤੇ ਮੀਟਿੰਗ ਦੌਰਾਨ ਕਿਹਾ ਗਿਆ ਕਿ 26 ਤਰੀਕ ਨੂੰ ਜਿਹੜਾ ਕੀ ਹੈ, 26 ਨਵੰਬਰ ਤਰੀਕ ਨੂੰ ਜਿਹੜਾ ਕੀ ਹੈ ਕੇਂਦਰਾਂ ਤੇ ਡੀਸੀਆਂ ਦੇ ਬਾਅਦ ਜਿਹੜਾ ਕੀ ਹੈ ਕੇਂਦਰਾਂ ਬਾਅਦ ਜਿਹੜਾ ਕਿ ਧਰਨਾ ਲੱਗਿਆ ਤੇ ਉਸ ਤੋਂ ਬਾਅਦ ਜਿਹੜਾ ਕਿ ਡੀਸੀ ਸਾਹਿਬ ਨੂੰ ਜਿਹੜਾ ਕਿ ਮੰਗ ਪੱਤਰ ਦੇਣ ਜਾਵਾਂਗੇ। ਹੋਰ ਖਬਰਾਂ ਲਈ ਸਾਡਾ ਜੁੜੇ ਰਹੋ Ludhiana Live ਦੇ ਨਾਲ। ਜ਼ੂਮ ਰਿਪੋਰਟ, ਧੰਨਵਾਦ ਸੰਜੇ ਦੇ ਨਾਲ।
ਇਸ ਸਮੇਂ।